वो तो है यार, अब थाने में ले आओ, पुलिस वाले गल खत्म करे यही बात। आहो जो ओ यार, का पैंच लड़ाई।
देख, अच्छा देख ले हैं।
चल मार फिर, मार फिर, मार फिर। अगर मार
ਹਾਂਜੀ ਜੀ, ਕੀ ਨਾਮ ਆਪਣਾ?
ਕਾਜਲ।
ਤੇ ਕੀ ਗੱਲਬਾਤ ਹੋਈ ਤੁਹਾਡੀ ਜੀ?
ਸਾਡੀ ਪੈਲੀ ਦੇ ਪਿੱਛੇ ਲੜਾਈ ਹੋਈ ਆ ਤੇ ਉੱਥੇ ਅਸੀਂ ਖਾਲ ਸੀਗੀ, ਉਹ ਖਾਲ ਉਹਨਾਂ ਨੇ ਢਾਹ ਦਿੱਤੀ। ਢਾਹ ਦਿੱਤੀ ਤੇ ਅਸੀਂ ਵੇਖਣ ਸਾਡੇ ਸਰੀਕਿਆਂ ਨੇ।
ਕਿੰਨਾਂ ਨੇ ਢਾਈ ਗਈ ਜੀ? ਅੱਛਾ ਜੀ, ਬਾਅਦ ਚੋਂ ਕੀ ਗੱਲਬਾਤ ਹੋਈ?
ਅਸੀਂ ਉੱਥੇ ਸਾਰੇ ਜਣੇ ਵੇਖਣ ਗਏ, ਉਹ ਸਾਡੇ ਗਲੇ ਪੈ ਗਏ।
ਕਿੰਨੇ ਜਾਣੇ ਸੀਗੇ ਟੋਟਲ?
ਉਹ 17 ਜਣੇ ਸੀ, ਅਸੀਂ 5 ਜਣੇ ਸੀ।
ਤੇ ਤੁਹਾਡੇ ਉੱਤੇ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਨੇ ਤਿੰਨ ਜਣਿਆਂ ਦੇ ਉੱਤੇ ਹਮਲਾ ਨਹੀਂ ਕੀਤਾ, ਧੱਕਾ ਤੁੱਕੀ ਕੀਤੀ ਆ ਤੇ ਸਾਡੇ ਦੋਵਾਂ ਜੀਆਂ ਤੇ ਉਹਨਾਂ ਨੇ ਹਮਲਾ ਕੀਤਾ ਆ।
ਤੁਹਾਡੇ ਸੱਟਾਂ ਲੱਗੀਆਂ?
ਤੇ ਸੱਟਾਂ ਲੱਗੀਆਂ ਸਾਨੂੰ, ਗੁੱਜੀਆਂ, ਬਹੁਤ ਸੱਟਾਂ ਲੱਗੀਆਂ। ਮੇਰੇ ਹਸਬੈਂਡ ਨੂੰ ਵੀ ਬਹੁਤ ਸੱਟਾਂ ਲੱਗੀਆਂ, ਪਰ ਉਹ ਮਾਰ ਕੇ ਭੱਜ ਗਏ।
ਕਿਹਦੇ ਨਾਲ ਕੁੱਟਿਆ ਗਿਆ ਤੁਹਾਨੂੰ?
ਡੰਡਿਆਂ ਨਾਲ ਉਹ ਲੈ ਕੇ ਗਏ ਸੀ, ਡੰਡੇ, ਕਹੀਆਂ ਔਰ ਉਹ ਜਿਹੜਾ ਹੁੰਦਾ।
ਤੇ ਤੁਹਾਨੂੰ ਕਿਹਦੇ ਵੱਲੋਂ ਕੁੱਟਿਆ ਗਿਆ? ਬੰਦੇ ਸੀਗੇ ਕਿ ਜਨਾਨੀਆਂ ਸੀ?
ਬੰਦੇ ਸੀਗੇ, ਸਾਰੇ ਬੰਦੇ ਹੀ ਮੁੰਡੇ ਸੀ, ਜਨਾਨੀ ਕੋਈ ਨਹੀਂ ਸੀ ਲਾਗੇ।
ਕਿੱਥੇ ਕਿੱਥੇ ਸੱਟਾਂ ਮਾਰੀਆਂ ਤੁਹਾਡੇ?
ਪੈਰ 'ਚ, ਮੂੰਹ ਤੇ, ਪਿੱਠ ਤੇ, ਹੱਥਾਂ ਤੇ, ਸਾਰੀ ਜਗ੍ਹਾ ਉਹਨਾਂ ਨੇ ਗੁੱਝੀਆਂ ਹੀ ਸੱਟਾਂ ਮਾਰੀਆਂ ਵਾ ਹਨ।
ਕਿੱਥੇ ਸੱਟ ਲੱਗੀ ਤੁਹਾਡੇ?
ਮੇਰੇ ਉੱਥੇ ਉੱਥੇ ਸੱਟਾਂ ਮਾਰੀਆਂ ਜਿੱਥੇ ਮੈਂ ਦੱਸ ਵੀ ਨਹੀਂ ਸਕਦੀ।
ਹੁਣ ਮੰਗ ਕੀ ਕਰਦੇ ਪੁਲਿਸ ਨੂੰ?
ਸਾਡੀ ਮੰਗ ਇਹ ਆ ਕਿ ਸਾਡੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
लिखा ना बोले नहीं, कोई छेड़े नहीं, कौन के साथ पा लियो बोलना भाई आने जाके।
मैं यहाँ पे जब आया हूँ ना, सुन ले पहले मोर गल।
हाँ।
जब हियाँ पे आया ने बुट्टी रही, आए के ओका मैं क्या कहे हूँ? ओका ये गल कहे हूँ, मैं को बन्ना छੱਡ के दीवार करना। कहा भाई, पहले गल सुन ले, सुन ले, सुन ले, सुन ले पहले।
जून बनावा तो
कहा मैं बन्ना ਛੱਡ के दीवार करना, ये ने बुट्टी है अभी। कहा जब मैं दीवार कर दूँ ना, तो आए के देख लेना। बोला दीवार बन्ना ਛੱਡ के कर दूँ। अगला बंदा ने बुट्टी रहा उस दिन, दूसरे दिन मैं चला गया हूँ यहाँ से। अब बाद में कर ली, वो बंदा को बुला ले। अगर मैं नहीं कहा, मैं अपने प्यो का पुत नहीं हूँ, ठीक है? अगला बंदा को बुला ले यहाँ पे। मैं नहीं करूँगा। मेरे ऊपर जोर चलता है तो ना, हमन के ऊपर जोर चलता है। अगर रहा तो इतना करे देती।
रोक के दिखा।
मैं कहा था, अगर तू वही रहा, मैं करे देती है, ठीक है?
जा यार, दरखास्त लिखाओ, बस गल।
वीडियो भी दिखा, थाने में जाके।
ਸਾਰੇ ਛੜੇ, ਸਾਰੇ ਕਾਟ ਦਈਏ ਤੇ ਐਵੇਂ ਕਾਟ, ਕਾਟ, ਹਾਂ, ਕਾਟ ਦਈਏ ਬੜਾ ਤੇ ਕਾਟੇ ਵਾਲਾ ਹਵਾਸ। ਸਾਰੇ ਮੇਹਰਾਰੂ ਤੁਸੇ ਰੱਖੀ ਨਹੀਂ ਗਈ, ਗੱਲ ਮਾਰਤਾ ਸਾਰੇ ਨਾ ਮਰਦ। ਹਾਂ।
थाने नहीं लेके जाता मैं अपने
चल आओ का आ जा, आ जा, चली थाने में आ जा।
इसने गिरा के।
ਕੀ ਨਾਮ ਆ?
ਮੇਰਾ ਨਾਮ ਸਚਿਨ ਕੁਮਾਰ ਆ।
ਤੇ ਕਿਹੜਾ ਝਗੜਾ ਹੋਇਆ, ਕਿਸ ਮਸਲੇ ਤੋਂ ਹੋਇਆ?
ਇਹ ਖਾਲ ਦੇ, ਯਾਨੀ ਕਿ ਖਾਲ ਇਹਨਾਂ ਢਾਹ ਤੀ, ਸਾਡੀ ਪੈਲੀ ਨੂੰ ਜਾਂਦੀ ਸੀ, ਸਰਕਾਰੀ ਖਾਲ। ਤੇ ਕੀ ਨਾਂ ਲੈਂਦੇ, ਇਹ ਜਦੋਂ ਅਸੀਂ ਵੇਖਣ ਗਏ, ਹੁਣ ਉੱਥੇ ਇਹਨਾਂ ਕੁੱਟਮਾਰ ਕਰ ਲਈ, ਮੈਨੂੰ ਕੁੱਟਣ ਡੇ ਸੀ ਤੇ ਮੇਰੀ ਨਾਲ ਦੀ ਵਿੱਚ ਆ ਗਈ, ਯਾਨੀ ਕਿ ਇਹਨੂੰ ਜ਼ਿਆਦਾ ਕੁੱਟਿਆ ਇਹਨਾਂ ਦੇ ਮੁੰਡਿਆਂ ਨੇ।
ਸੀਗੇ ਟੋਟਲ?
ਇਹ ਟੋਟਲ 17 ਜਣੇ ਸੀ, ਪਰ ਯਾਨੀ ਕਿ ਮੁੰਡਿਆਂ ਨੇ ਜ਼ਿਆਦਾ ਕੁੱਟਿਆ, ਜਨਾਨੀਆਂ ਵਿੱਚ ਨਹੀਂ ਆਈਆਂ ਇਹਨਾਂ ਦੇ।
ਤੁਹਾਡੀ ਜਨਾਨੀ ਨੂੰ ਮੁੰਡਿਆਂ ਨੇ ਕੁੱਟਿਆ?
ਮੁੰਡਿਆਂ ਨੇ ਕੁੱਟਿਆ।
ਤੇ ਹੁਣ ਕੀ ਪੁਲਿਸ ਮੁਲਾਜ਼ਮ ਕੋਲ ਆਏ ਹੋ, ਕੀ ਗੱਲਬਾਤ ਹੋਈ?
ਪੁਲਿਸ ਮੁਲਾਜ਼ਮ ਕੋਲ ਕੱਲ੍ਹ ਅਸੀਂ ਆਏ ਹਾਂ ਤੇ ਉਹਨਾਂ ਸਾਨੂੰ ਯਾਨੀ ਕਿ ਕੋਈ ਕਾਰਵਾਈ ਨਹੀਂ ਕੀਤੀ, ਜ਼ਬਰਦਸਤੀ ਰਾਜੀਨਾਮਾ ਕਰਾ ਲਿਆ ਕਿ ਤੁਸੀਂ ਜ਼ਿਆਦਾ ਲੰਮੇ ਚੱਕਰਾਂ 'ਚ ਨਾ ਪਾਓ ਤੇ ਤੁਸੀਂ ਰਾਜੀਨਾਮਾ ਕਰ ਲਓ।
ਰਾਜੀਨਾਮਾ ਕਾਹਦਾ ਹੋਇਆ?
ਰਾਜੀਨਾਮਾ ਖਾਲ ਦਾ ਹੋਇਆ, ਪਰ ਸੱਟਾਂ ਦਾ ਥੋੜ੍ਹਾ, ਜਿਹੜੀਆਂ ਸਾਨੂੰ, ਮੇਰੇ ਨਾਲ ਦੀ ਨੂੰ ਸੱਟਾਂ ਲੱਗੀਆਂ, ਮੈਨੂੰ ਲੱਗੀਆਂ, ਪਰ ਉਹਦਾ ਸਾਨੂੰ ਇਨਸਾਫ ਚਾਹੀਦਾ ਵਾ।
ਜੀ ਸਰ, ਕਿਹੜੀ ਕੱਲ ਕੰਪਲੇਂਟ ਆਈ ਹੈ, ਕੀ ਮਾਮਲਾ ਹੈ?
ਜੋ ਕੱਲ ਕੰਪਲੇਂਟ 112 ਤੇ ਪਿੰਡ ਬਤਾਲਪੁਰੀ ਦੀ ਆਈ ਸੀ ਇਹ ਕੁਮਾਰ ਵੱਲੋਂ, ਠੀਕ ਆ, ਉਸ ਦਾ ਕੱਲ ਹੀ ਫੈਸਲਾ ਕਰਵਾਇਆ ਗਿਆ।
ਜੀ।
ਬਾਕੀ ਜੋ ਸੱਟਾਂ ਲੱਗੀਆਂ ਇਹਦੇ, ਜੋ ਸੱਟਾਂ ਲੱਗੀਆਂ ਨੇ, ਉਹ ਬਾਅਦ ਵਿੱਚ ਪਤਾ ਲੱਗਾ ਵੀ ਇਹਦੇ ਸੱਟਾਂ ਵੀ ਉਹਨਾਂ ਨੇ ਮਾਰੀਆਂ ਨੇ, ਠੀਕ ਹੈ। ਉਸ ਦੀ ਰਿਪੋਰਟ ਆਉਣ ਤੇ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਵੀਡੀਓ ਆ ਰਹੀ ਹੈ ਸਾਹਮਣੇ, ਬੰਦੇ ਬਹੁਤ ਜ਼ਿਆਦਾ ਹਥਿਆਰ ਲੈ ਕੇ ਆ ਰਹੇ ਨੇ, ਕੀ ਉਹ ਤੁਹਾਡੇ ਕੋਲ ਆ ਗਈ ਹੈ?
ਜੋ ਵੀ ਜੋ ਵੀਡੀਓ ਆਈ ਹੈ, ਉਹ ਆਪਣੇ ਫੁਟੇਜ ਕਢਾ ਕੇ ਉਹ ਕਾਰਵਾਈ ਕੀਤੀ ਜਾਏਗੀ।
ਜੀ।